ਹੈਲੋ ਫਰੈਂਡਸ, ਆਪ ਸਭ ਦਾ ਮੇਰੇ ਚੈਨਲ Meri daily fresh kitchen ਤੇ ਸਵਾਗਤ ਹੈ। ਅੱਜ ਅਸੀਂ ਕਰੇਲੇ ਬਣਾਉਣੇ ਆ ਤੇ ਕਰੇਲੇ ਅਸੀਂ ਬਣਾਵਾਂਗੇ ਪਨੀਰ ਵਾਲੇ। ਜਿਹੜੇ ਬੱਚੇ ਕਰੇਲੇ ਨਹੀਂ ਖੁਸ਼ ਹੋ ਕੇ ਖਾਂਦੇ, ਉਹਦੇ ਵਾਸਤੇ ਅਸੀਂ ਨਵੇਂ ਤਰੀਕੇ ਦੇ ਨਾਲ ਕਰੇਲੇ ਬਣਾਉਣੇ ਆ, ਪਨੀਰ ਵਾਲੇ ਕਰੇਲੇ। ਤੇ ਜਿਹਦੇ ਵਾਸਤੇ ਅਸੀਂ ਆ ਵੇਖੋ, ਕੜਾਹੀ ਦੇ ਵਿੱਚ ਤੇਲ ਗਰਮ ਹੋ ਗਿਆ ਸਾਡਾ ਤੇ ਇਹਦੇ ਵਿੱਚ ਅਸੀਂ ਇਹ ਪਨੀਰ ਫਰਾਈ ਕਰਾਂਗੇ। ਇਸ ਤਰ੍ਹਾਂ ਅਸੀਂ ਸਭ ਤੋਂ ਪਹਿਲਾਂ ਪਨੀਰ ਨੂੰ ਪਾ ਕੇ ਫਰਾਈ ਕਰ ਲਵਾਂਗੇ। ਵਿੱਚ ਪਾਵਾਂਗੇ ਹਲਦੀ, ਹਰੀ ਮਿਰਚ, ਨਮਕ, ਗਰਮ ਮਸਾਲਾ, ਥੋੜ੍ਹਾ ਜਿਹਾ ਹੀ ਇਹਦੇ ਵਿੱਚ ਪਾਵਾਂਗੇ ਬੇਸਣ। ਹੁਣ ਇਹਨੂੰ ਅਸੀਂ ਪਲੇਟ ਵਿੱਚ ਕੱਢ ਲਵਾਂਗੇ।
ਹੁਣ ਇਹ ਪਨੀਰ ਨੂੰ ਅਸੀਂ ਕਰੇਲਿਆਂ ਵਿੱਚ ਇਹਦੀ ਮਸਾਲੇ ਦੀ ਥਾਂ ਤੇ ਫਿਲਿੰਗ ਕਰ ਦੇਵਾਂਗੇ। ਹੁਣ ਅਸੀਂ ਸਾਰੇ ਕਰੇਲੇ ਜਿਹੜੇ ਆ ਫਿਲ ਕਰ ਲਏ ਆ ਤੇ ਇੱਧਰ ਸਾਡਾ ਕੜਾਹੀ ਵਿੱਚ ਤੇਲ ਵੀ ਗਰਮ ਹੋ ਗਿਆ ਵਾ ਤੇ ਇਹਨਾਂ ਨੂੰ ਹੁਣ ਅਸੀਂ ਇਸ ਤਰ੍ਹਾਂ ਫਰਾਈ ਕਰਾਂਗੇ। ਜਿਹੜੇ ਬੱਚੇ ਕਰੇਲਾ ਨਹੀਂ ਖਾਣੇ ਪਸੰਦ ਕਰਦੇ, ਇਸ ਤਰ੍ਹਾਂ ਜੇਕਰ ਉਹਨਾਂ ਨੂੰ ਅਸੀਂ ਵੱਖਰੇ ਤਰੀਕੇ ਦੇ ਨਾਲ ਬਣਾ ਕੇ ਦੇਵਾਂਗੇ ਤੇ ਬੱਚੇ ਜ਼ਰੂਰ ਪਸੰਦ ਕਰਨਗੇ। ਇਹਦੇ ਵਿੱਚ ਇਕੱਲਾ ਆਪਾਂ ਪਨੀਰ ਹੀ ਪਾਇਆ ਵਾ, ਕੋਈ ਪਿਆਜ਼ ਨਹੀਂ ਪਾਇਆ, ਕੁਛ ਨਹੀਂ ਪਾਇਆ। ਸਿਰਫ ਇਕੱਲੇ ਪਨੀਰ ਨੂੰ ਆਪਾਂ ਥੋੜ੍ਹਾ ਜਿਹਾ ਫਰਾਈ ਕਰਕੇ ਤੇ ਉਹਦੇ ਵਿੱਚ ਲੂਣ, ਮਿਰਚ, ਮਸਾਲਾ ਜਿਹੜਾ ਪਾਇਆ ਵਾ ਤੇ ਇਹਦੇ ਨਾਲ ਜਿਹੜੇ ਆ ਵੀ ਕਰੇਲੇ ਬਹੁਤ ਟੇਸਟੀ ਬਣਦੇ ਆ ਤੇ ਥੋੜ੍ਹੇ ਵੱਖਰੇ ਤਰੀਕੇ ਦੇ ਨਾਲ ਇਹਦਾ ਟੇਸਟ ਜਿਹੜਾ ਬਹੁਤ ਵਧੀਆ ਹੁੰਦਾ।
ਜਿਹੜਾ ਅਸੀਂ ਹਲਕਾ ਜਿਹਾ ਇਹਦੇ ਵਿੱਚ 1 ਚਮਚ ਬੇਸਣ ਪਾਇਆ ਵਾ, ਉਹਦੇ ਨਾਲ ਇਹ ਆ ਕਿ ਸਾਡਾ ਜਿਹੜਾ ਮਸਾਲਾ ਵਾ ਉਹ ਬਾਹਰ ਨਹੀਂ ਨਿਕਲੂਗਾ ਤੇ ਨਾਲੇ ਜਿਹੜੇ ਇਹ ਖਾਣ ਵਿੱਚ ਬਹੁਤ ਕ੍ਰਿਸਪੀ ਜਿਹੇ ਬਣਨਗੇ, ਬਹੁਤ ਹੀ ਵਧੀਆ ਬਣਨਗੇ। ਲਓ ਜੀ, ਸਾਡੇ ਹੁਣ ਕਰੇਲੇ ਬਿਲਕੁਲ ਰੈਡੀ ਹੋ ਗਏ ਆ। ਇਹਨਾਂ ਨੂੰ ਅਸੀਂ ਹੁਣ ਪਲੇਟ ਵਿੱਚ ਕੱਢ ਲੈਂਦੇ ਹਾਂ। ਲਓ ਜੀ, ਸਾਡੇ ਪਨੀਰ ਵਾਲੇ ਕਰੇਲੇ ਬਣ ਕੇ ਬਿਲਕੁਲ ਤਿਆਰ ਹੋ ਗਏ ਆ। ਤੇ ਤੁਸੀਂ ਵੀ ਜਿਨ੍ਹਾਂ ਦੇ ਬੱਚੇ ਜਿਹੜੇ ਆ ਸਿੰਪਲ ਕਰੇਲੇ ਨਹੀਂ ਖਾਂਦੇ, ਵੀ ਕੜਵੇ ਲੱਗਦੇ ਆ, ਤੇ ਉਹ ਜਿਹੜੇ ਆ ਪੇਰੈਂਟਸ ਆਪਣੇ ਮਦਰਜ਼ ਆਪਣੇ ਬੱਚਿਆਂ ਨੂੰ ਇਸ ਤਰ੍ਹਾਂ ਬਣਾ ਕੇ ਦੇਣ, ਨਾਲੇ ਪਨੀਰ ਤੇ ਨਾਲੇ ਕਰੇਲੇ ਦੀ ਜਿਹੜੀ ਉਹ ਕੜੱਤਣ ਖਤਮ ਹੋ ਜਾਂਦੀ ਆ, ਤੇ ਨਾਲੇ ਇਹਦੇ ਨਾਲ ਪਨੀਰ ਦੇ ਨਾਲ ਹੋਰ ਵੀ ਇਹਦੇ ਜਿਹੜੀ ਆ ਨਿਊਟ੍ਰੀਸ਼ਨ ਆ ਵੱਧ ਜਾਂਦੇ ਆ। ਤੇ ਜੇਕਰ ਤੁਹਾਨੂੰ ਇਹ ਮੇਰੀ ਰੈਸਪੀ ਪਸੰਦ ਆਵੇ, ਮੇਰੇ ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ ਕਰਨਾ। ਆਪ ਸਭ ਦਾ thank you.